ਐਸਐਸਪੀ ਫਤਿਹਗੜ੍ਹ ਸਾਹਿਬ ਸ਼੍ਰੀ ਸ਼ੁਭਮ ਅਗਰਵਾਲ ਆਈਪੀਐਸ ਜੀ ਦੇ ਨਿਸ਼ਾ ਦਿਰਦੇਸ਼ ਅਨੁਸਾਰ ਅਤੇ ਐਸਪੀਡੀ ਸ਼੍ਰੀ ਰਾਕੇਸ਼ ਯਾਦਵ ਜੀ ਦੇ ਨਿਗਰਾਨੀ ਨਿਗਰਾਨੀ ਹੈਡ ਪੂਰੇ ਸੀਆਈਏ ਫਤਿਹਗੜ੍ਹ ਸਾਹਿਬ ਨੇ ਬਹੁਤ ਹੀ ਵੱਡੀ ਕਾਮਯਾਬੀ ਹਾਸਲ ਹੋਈ ਹੈ ਇੱਕ ਤਰੀਕ ਨੂੰ ਸੀਆਈਏ ਸਰਹੰਦ ਦੀ ਟੀਮ ਰੇਲਵੇ ਸਟੇਸ਼ਨ ਸਰਹੰਦ ਦੇ ਮੇਰੇ ਹਾਜ਼ਰ ਸੀ ਜਦੋਂ ਉਹਨਾਂ ਨੂੰ ਇੱਕ ਮੋਟਰਸਾਈਕਲ ਦੇ ਜਿਸ ਦਾ ਨੰਬਰ ਹੈ ਪੀਬੀ 87 5554 ਉਸ ਉੱਤੇ ਦੋ ਸ਼ੱਕੀ ਵਿਅਕਤੀ ਨਜ਼ਰ ਆਏ ਜਦੋਂ ਉਹਨਾਂ ਦੀ ਤਲਾਸ਼ੀ ਲਈਤੀ ਗਈ ਤਾਂ ਉਹਨਾਂ ਕੋਲ ਸਾਨੂੰ 30000 ਗੋਲੀਆਂ ਲੌ ਮੋਟਲ ਬਰਾਊਂਡ ਮਿਲੀਆਂ ਜਿਹੜੇ ਦੋ ਸ਼ਕਤੀ ਵਿਅਕਤੀ ਸੀ ਇਹਨਾਂ ਦਾ ਨਾਮ ਹੈਗਾ ਰਾਜਪੁਤ ਮਾਰ ਸਨ ਆਫ ਨਾਰੂਰਾਮ ਇਹ ਹੈਗਾ ਤਲਨੀ ਦਾ ਰਹਿਣ ਵਾਲਾ ਅਗਰ ਦੂਜੇ ਵਿਅਕਤੀ ਦਾ ਨਾਮ ਹੈ ਗੁਰਨਾਮ ਸਿੰਘ ਸਨ ਆਫ ਕਰਨੈਲ ਸਿੰਘ ਇਹ ਹੈਗਾ ਜਮੀਦਗੜ੍ਹ ਦਾ ਰਹਿਣ ਵਾਲਾ ਇਹਨਾਂ ਕੋਲ ਸਾਨੂੰ ਡੋਲਰ 30000 ਗੋਲੀਆਂ ਬਰਾਊਂਡ ਮਿਲੀਆਂ ਇਹਨਾਂ ਤੇ ਕੁਝ ਗਿਸ਼ਤ ਨੂੰ ਪਤਾ ਲੱਗਿਆ ਕਿ ਇਹ ਪਿੱਛੋਂ ਯੂਪੀ ਤੋਂ ਗੋਲੇ ਲੈ ਕੇ ਆਉਂਦੇ ਸੀ ਅੱਜ ਅਸੀਂ ਉਹ ਬੈਕਵਾਰਡ ਲਿੰਕੇਜ ਡਿਵੈਲਪ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਸਾਨੂੰ ਹੋਰ ਵੀ ਕੋਈ ਵੱਡੀ ਰਿਕਵਰੀ ਮਿ ਪਹਿਲਾਂ ਵੀ ਕੋਈ ਮਾਮਲਾ ਦਰਸ਼ੀ ਜਿਹੜਾ ਸਾਡੇ ਜਿਹੜੇ ਰਾਜਕੁਮਾਰ ਹੈ ਇਸ ਦੇ ਉੱਤੇ ਪਹਿਲਾਂ ਵੀ 2020 ਦੇ ਅੰਦਰ ਇੱਕ ਥਾਣਾ ਮੁਲੇਪੁਰ ਚਿੱਤ ਕ ਐਨਡੀਪੀਐਸ ਦਾ ਹੀ ਮਾਮਲਾ ਦਰਜ ਹੈ ਉਸ ਦੇ ਅੰਦਰ ਵੀ ਇਹ ਜਦੋਂ ਕੋਲ ਤੁਮਰਸ਼ੀ ਰਿਕਵਰੀ ਠਾੜਸ ਕੋਲੀ ਰਿਕਵਰ ਹੋਈ ਸੀ ਸਾਨੂੰ ਇਹਨਾਂ ਤੋਂ ਇਹਨਾਂ ਨੂੰ ਪੰਜ ਦਿਨ ਦਾ ਰਿਮਾਂਡ ਮਿਲਿਆ ਹੈ ਸਾਡੀ ਕੋਸ਼ਿਸ਼ ਹੈ ਕਿ ਹਾਜੇ ਸਾਨੂੰ ਇਹਨਾਂ ਤੋਂ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਕੁਝ ਕੁਝ ਕਰਕੇ ਜਿਹੜੇ ਵੀ ਜਿਨ੍ਹਾਂ ਨੇ ਸਪਲਾਈ ਕਰਦੇ ਸੀ ਅਤੇ ਜਿਨ੍ਹਾਂ ਤੋਂ ਪਹਿਲਾਂ ਲੈ ਕੇ ਆਦੇ ਸੀ ਉਹਨਾਂ ਨੂੰ ਨਾਮ ਦਰਜ ਕਰਕੇ ਅਸੀਂ ਹੋਰ ਹੋਰ ਰਿਕਵਰੀ ਕਰ ਸਕੀਏ ਕੁਝ ਕੁਝ ਸਪਲਾਈ ਕਿੱਥੇ ਕਿੱਥੇ ਕਰਦੇ ਸੀ ਪਤਾ ਲੱਗਿਆ और हाँ जी लोकल ही सप्लाई करते थे फतेहगढ़ साहब के अंदर मोस्टली ये लोग या फिर लोकल ही सप्लाई करते सर कुछ पता लगे कि तो जेड़ा राजकुमार है मतलब रिकॉर्ड है तो पाँच साल तो कम कर ही रहा है दो हज़ार भी जेल से गया से दो हज़ार बई से बाहर आया है उसका तो सामने इनफॉरमेसन से कम कर रहे इस बार सामने वीडी रिकवरी दव मतलब सक्सैस मिली है तो जो गुरनाम सिंह तो पहला मुकदमा है और यह क्लेम कर रहा है कि यदि फर्स्ट टाइम भी सी बट ਕੁਇਆ ਸੀ ਇਨਵੈਸਟੀਗੇਟਿੰਗ ਕਿ ਇਹ ਪਹਿਲਾ ਸਿੱਕੀ ਹੋਰ ਉਸ ਤੋਂ ਪਹਿਲੇ ਨਹੀਂ ਕੋਈ ਅਲੱਗ ਤਰੀਕ ਸਪਲਾਈ ਲੱਗਿਆ ਹੈ